ਜਲੰਧਰ ਦੇ ਵਿੱਚ ਬੱਚੀ ਦੇ ਹੋਏ ਹੱਤਿਆ ਮਾਮਲੇ ਦੇ ਵਿੱਚ ਆਰੋਪੀ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ 9 ਦਿਨ ਦਾ ਪੁਲਿਸ ਰਿਮਾਂਡ ਹਾਸਲ ਹੋਇਆ। ਤੇ ਦੱਸ ਦਈਏ ਕਿ ਜਿੱਥੇ ਜਲੰਧਰ ਦੇ ਵਿੱਚ ਇੱਕ ਮਾਸੂਮ ਬੱਚੀ ਜਿਸ ਦਾ ਸਰੀਰਕ ਸ਼ੋਸ਼ਣ ਹੁੰਦਾ ਹੈ ਤੇ ਉਸ ਤੋਂ ਬਾਅਦ ਉਸ ਦੀ ਹੱਤਿਆ ਕੀਤੀ ਗਈ ਸੀ, ਜਿਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਮੌਕੇ ਤੇ ਉਕਤ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਹੁਣ ਦੋਸ਼ੀ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ ਤੇ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ 10 ਦਿਨਾਂ ਦਾ ਰਿਮਾਂਡ ਮੰਗਿਆ ਗਿਆ ਸੀ ਤੇ ਉਧਰ ਇਸ ਮਾਮਲੇ ਦੀ ਗੰਭੀਰਤਾ ਨੂੰ ਵੇਖਦਿਆਂ ਹੋਇਆਂ ਕੋਰਟ ਦੇ ਵੱਲੋਂ 9 ਦਿਨ ਯਾਨੀ ਕਿ 3 ਦਸੰਬਰ ਤੱਕ ਦਾ ਪੁਲਿਸ ਰਿਮਾਂਡ ਦਿੱਤਾ ਗਿਆ। ਤਾਂ ਇਸ ਮਾਮਲੇ ਦੇ ਵਿੱਚ ਪੁਲਿਸ ਹੁਣ ਅਗਲੇ ਸਬੂਤ ਜੁਟਾਉਣ ਦੇ ਵਿੱਚ ਲੱਗੀ ਹੋਈ ਹੈ। ਪੁਲਿਸ ਦਾ ਇਹ ਕਹਿਣਾ ਹੈ ਕਿ ਜਲਦ ਤੋਂ ਜਲਦ ਦੋਸ਼ੀ ਨੂੰ ਸਜ਼ਾ ਦਿਵਾਉਣੀ ਹੈ, ਜਿਸ ਦੇ ਲਈ ਪੁਲਿਸ ਲਗਾਤਾਰ ਇਸ ਮਾਮਲੇ ਦੇ ਵਿੱਚ ਐਕਸ਼ਨ ਮੋਡ ਦੇ ਵਿੱਚ ਵਿਖਾਈ ਦੇ ਰਹੀ ਹੈ।
ਜਿਹੜਾ ਮੁਜਰਮ ਦੋਸ਼ੀ ਜਿਹੜਾ ਪੇਸ਼ ਕੀਤਾ ਕੋਰਟ ਦੇ ਵਿੱਚ ਕੀ?
ਮੁੱਖ ਜਿਹੜਾ ਮੇਨ ਦੋਸ਼ੀ ਹੈਗਾ ਇਸ ਮੁਕੱਦਮੇ ਦਾ, ਜਿਹੜਾ ਤੁਹਾਨੂੰ ਪਹਿਲਾਂ ਪਤਾ ਮੁਕੱਦਮਾ ਦਰਜ ਹੈ ਬਸਤੀ ਬਾਬਾ ਖੇਲ ਦੇ ਵਿੱਚ, ਮੁਕੱਦਮਾ ਨੰਬਰ 230 ਜਿਹੜਾ ਹੈਗਾ, ਇੱਕ ਛੋਟੀ ਬੱਚੀ ਦੇ ਜਿਹੜਾ ਹੈਗਾ ਮਰਡਰ ਹੋਇਆ ਸੀਗਾ। ਉਹਦੇ ਵਿੱਚ ਅੱਜ ਅਸੀਂ ਦੋਸ਼ੀ ਦੀ ਕੱਲ੍ਹ ਗ੍ਰਿਫਤਾਰੀ ਪਾਈ ਸੀ। ਅੱਜ ਅਸੀਂ ਮਾਨਯੋਗ ਕੋਰਟ 'ਚ ਪੇਸ਼ ਕੀਤਾ ਔਰ ਮਾਨਯੋਗ ਕੋਰਟ ਨੇ ਸਾਨੂੰ 10 ਦਿਨ ਦਾ ਅਸੀਂ ਪੁਲਿਸ ਰਿਮਾਂਡ ਲਿਖਿਆ ਸੀ। 9 ਦਿਨ ਦਾ ਪੁਲਿਸ ਰਿਮਾਂਡ ਸਾਨੂੰ 3 ਤਰੀਕ ਤੱਕ ਮਿਲਿਆ ਹੈਗਾ ਔਰ ਇਨਵੈਸਟੀਗੇਸ਼ਨ ਜਾਰੀ ਹੈ ਔਰ ਸਖਤੀ ਨਾਲ ਇਹਦੇ ਕੋਲ ਪੁੱਛਗਿੱਛ ਕੀਤੀ ਜਾਊਗੀ ਔਰ ਜਿੱਦਾਂ ਵੀ ਕੋਈ ਪੁੱਛਗਿੱਛ 'ਚ ਕੋਈ ਚੀਜ਼ ਆਊਗੀ, ਉਹ ਤੁਹਾਡੇ ਧਿਆਨ 'ਚ ਆਊਗੀ।
ਨੇ ਕੋਰਟ ਦੇ ਵਿੱਚ ਪੇਸ਼ ਕੀਤਾ ਸੀ ਜਿਹੜਾ ਅਕਿਊਜ਼ਡ ਨੂੰ ਤੇ ਪੁਲਿਸ ਰਿਮਾਂਡ ਸੀਕ ਕੀਤਾ ਸੀ ਕਿ ਸਰਕਮਸਟੈਂਸ਼ੀਅਲ ਐਵੀਡੈਂਸ ਦਾ ਕੇਸ ਹੈ, ਕਈ ਸਾਰੇ ਹੋਰ ਪਹਿਲੂ ਨੇ ਜਿਹੜੇ ਕਿ ਅਸੀਂ ਦੇਖਣੇ ਆ ਤੇ ਉਹਨੂੰ ਧਿਆਨ 'ਚ ਰੱਖਦੇ ਹੋਏ ਆਨਰੇਬਲ ਕੋਰਟ ਨੇ 3/12 ਤੱਕ ਦਾ ਪੁਲਿਸ ਰਿਮਾਂਡ, 3 ਦਸੰਬਰ ਤੱਕ ਦਾ ਪੁਲਿਸ ਰਿਮਾਂਡ ਦੋਸ਼ੀ ਦਾ ਦਿੱਤਾ ਹੈ, ਜਿਹਦੇ ਵਿੱਚ ਕਈ ਸਾਰੇ ਆਸਪੈਕਟਸ ਰਹਿਣਗੇ, ਜਿਹਦੇ ਚ ਡੀਐਨਏ ਟੈਸਟ, ਹੋਰ ਸਾਰਾ ਜੋ ਕੋਈ ਉੱਥੇ ਦੀ ਇਨਵੈਸਟੀਗੇਸ਼ਨ, ਹੋਰ ਜੋ ਵੀ ਕੁਝ ਪਹਿਲੂ ਇਨਵੈਸਟੀਗੇਸ਼ਨ ਦੇ ਰਹਿਣਗੇ। ਇਹਦੇ 'ਚ ਮੈਂ ਇਸ ਵੇਲੇ ਤਾਂ ਨਹੀਂ ਚਰਚਾ ਕਰ ਸਕਦਾ, ਨਾ ਹੀ ਕਰਨੀ ਬਣਦੀ ਹੈ, ਕਿਉਂਕਿ ਇਹ ਪੁਲਿਸ ਦੀ ਇਨਵੈਸਟੀਗੇਸ਼ਨ ਰਹੇਗੀ। ਇਹ ਜਿੰਨੀ ਜਿਹੜੀ ਆ ਉਹਨਾਂ ਦੀ ਕੰਸੀਲਡ ਰਹੇਗੀ, ਉਨਾ ਹੀ ਠੀਕ ਰਹੇਗਾ।